ਆਪੇ ਮੁੰਡੇ ਨੂੰ ਵੇਖ ਗਿਆ, ਆਪ ਹੀ ਪਸੰਦ ਕਰ ਗਿਆ। ਹੁਣ ਕਹਿੰਦੇ ਨਾ ਪੁੱਤ ਤੈਨੂੰ ਘੱਲਣਾ ਨਹੀਂ, ਇੰਨੇ ਮੁੰਡਾ ਖੁਸਰਾ ਹੈ, ਉਹ ਫਲਾਣਾ ਹੈ।
ਅਸੀਂ ਕਿਤੇ ਸਾਡੀ ਆਦਤ ਕਰੀ ਕਰਦਾ ਚਾਕ ਪੰਜ ਜੀ ਗੇ, ਸਾਨੂੰ ਮਾਰ ਕੇ ਤੇ ਸਾਰੇ ਨੂੰ
ਅੰਦਰ ਮੋਟਰਸਾਈਕਲ ਹਾਰੀ ਲੋਕ ਤੋੜ ਗਏ, ਤੋੜ ਫੋੜ ਕੋਈ ਚੀਜ਼ ਨਹੀਂ ਛੱਡੀ ਨੇ।
ਸਾਡਾ ਸਾਰਾ।
ਕੋਈ ਸਾਡਾ ਸਾਰਾ ਸਮਾਨ ਬਾਹਰੋਂ ਚੱਕ ਚੁੱਕ ਤੇ ਹਵ ਲੈ ਗਏ, ਧੱਕਾ ਸਾਡੇ ਨਾਲ ਕਰ ਗਏ ਬਾਹਰ ਦੇ ਬੰਦੇ। ਹੁਣ ਪਿੰਡ ਦੇ ਪੰਚਾਇਤ ਨੂੰ ਬੁਲਾਇਆ ਗਿਆ, ਹੁਣ ਗੁੰਡੇ ਪਵਾਏ ਨੇ।
ਸਾਡੇ ਘਰ ਦੇ ਕਿਹੜੇ ਕਾਣ ਕਰ ਗਏ ਨੇ, ਗੁੰਡੇ ਆਏ ਨੇ, ਸਾਡੇ ਮਾਰ ਗਏ ਨੇ, ਮਾਰ ਕੁਟਾਈ ਕਰ ਗਏ ਨੇ। ਕੁੜੀ ਨੂੰ ਖਿੱਚ ਕੇ ਤੇ ਜਾਂਦੇ ਸੀ, ਇੱਜ਼ਤ ਧੱਕਾ ਕਰਦੇ ਸੀ, ਇੱਜ਼ਤ ਮਾਣ।
ਧੱਕਾ ਬੜਾ।
ਇਹ ਤਸਵੀਰਾਂ ਫਿਰੋਜ਼ਪੁਰ ਦੀਆਂ ਨੇ, ਜਿੱਥੇ ਇੱਕ ਲੜਕੀ ਨੂੰ ਵਿਆਹ ਕਰਵਾਉਣਾ ਮਹਿੰਗਾ ਪੈ ਗਿਆ। ਸਰਸਾ ਦੀ ਲੜਕੀ ਨੇ ਫਿਰੋਜ਼ਪੁਰ ਦੇ ਮੁੰਡੇ ਨਾਲ ਵਿਆਹ ਕਰਵਾਇਆ ਸੀ। ਲੜਕੀ ਦਾ ਇਲਜ਼ਾਮ ਹੈ ਕਿ ਅੱਜ ਪੇਕੇ ਪੱਖ ਤੇ ਲੋਕ ਉਹਨਾਂ ਦੇ ਘਰ ਆ ਗਏ ਤੇ ਉਸ ਨੂੰ ਕਹਿਣ ਲੱਗ ਪਏ ਕਿ ਉਸ ਦਾ ਘਰ ਵਾਲਾ ਖੁਸਰਾ ਹੈ, ਇਸ ਨੂੰ ਛੱਡ ਦੇ। ਬਸ ਇਸੇ ਗੱਲ ਨੂੰ ਲੈ ਕੇ ਤਕਰਾਰ ਹੋ ਗਿਆ ਤੇ ਇਲਜ਼ਾਮ ਹੈ ਕਿ ਪੂਰੇ ਘਰ ਦੇ ਵਿੱਚ ਭੰਨ ਤੋੜ ਕੀਤੀ ਗਈ ਤੇ ਜਿਹੜਾ ਵੀ ਰਿਸ਼ਤੇਦਾਰ ਹੱਥ 'ਚ ਆਇਆ, ਉਸ ਦੇ ਨਾਲ ਮਾਰ ਕੁਟਾਈ ਵੀ ਕੀਤੀ ਗਈ। ਘਟਨਾ ਦੀ ਸੂਚਨਾ ਮਿਲਦੇ ਹੀ ਪੁਲਿਸ ਮੌਕੇ ਤੇ ਪਹੁੰਚ ਗਈ ਹੈ। ਫਿਲਹਾਲ ਲੜਕੀ ਆਪ ਹੀ ਆਪਣੇ ਪਰਿਵਾਰ ਦੇ ਲੋਕਾਂ ਤੇ ਇਲਜ਼ਾਮ ਲਾ ਰਹੀ ਹੈ ਕਿ ਉਹਨਾਂ ਨੇ ਉਸ ਦੇ ਸਸੁਰਾਲ ਦੇ ਲੋਕਾਂ ਦੇ ਨਾਲ ਮਾਰ ਕੁਟਾਈ ਕੀਤੀ। ਆਓ ਤੁਹਾਨੂੰ ਦਿਖਾਉਂਦੇ ਹਾਂ ਕੀ ਹੈ ਪੂਰਾ ਮਾਮਲਾ। DainikMail Punjabi TV ਦੇ ਲਈ ਅਮਨ ਤੱਗੜ ਦੇ ਰਿਪੋਰਟ।
ਕੀ ਨਾਮ ਤੁਹਾਡਾ?
ਕਿਰਨਾ।
ਕਿੰਨ ਕਿੰਨੀ ਦੇਰ ਹੋ ਗਈ ਵਿਆਹ ਨੂੰ?
ਇੱਕ ਮਹੀਨਾ ਚਾਲੀ ਦਿਨ ਹੋ ਗਏ ਜੀ।
ਤੇ ਕਿੱਥੇ ਤੁਹਾਡੇ ਪੇਕੇ ਨੇ?
ਸਰਸੇ।
ਵਿਆਹ ਕਿੱਥੇ ਹੋਇਆ ਤੁਹਾਡਾ?
ਵਿਆਹ ਸਾਡਾ ਸ- ਸਰਸੇ ਹੋਇਆ ਤੇ ਸਹੁਰੇ ਮੇਰੇ ਬੀਬਵਾਲ ਦੇ ਨੇ।
ਤੇ ਕੀ ਹੋਇਆ ਜਿਹੜੀ ਉਹ ਅੱਜ ਗੁੰਡਾਗਰਦੀ ਕੀਤੀ ਉਹ?
ਅੱਜ ਗੁੰਡਾਗਰਦੀ ਉਹਨਾਂ ਨੇ ਕੀਤੀ ਹੈ ਕਿ ਮੇਰੇ ਘਰ ਵਾਲੇ ਤੇ ਇਲਜ਼ਾਮ ਲਾਉਂਦੇ ਨੇ ਕਿ ਵਿਆਹਿਆ ਹੋਇਆ ਇੰਝ ਹੈ, ਖੁਸਰਾ ਹੈ, ਤੂੰ ਇਹਨਾਂ ਦੇ ਘਰੋਂ ਪੈਸੇ ਪੂਸੇ ਲੈ, ਤੈਨੂੰ ਅਗਾਂਹ ਕਿਤੇ ਹੋਰ ਵਿਆਹ ਦਾਂਗੇ।
ਹੂੰ। ਕੀ ਉਹਨਾਂ ਧੰਦਾ ਧੁੰਦਾ ਤਾਂ ਨਹੀਂ ਕੋਈ ਬਣਾਇਆ ਇਹੋ ਜਿਹਾ, ਜਿਵੇਂ ਇੱਕ ਵਾਰ ਜਗ੍ਹਾ ਵਿਆਹ ਕਰਾਉਣ ਦਾ ਜਾਂ ਇਸ ਤਰ੍ਹਾਂ ਕਰਕੇ?
ਐਵੇਂ ਨਹੀਂ ਕਰ ਰੱਖਾ, ਪਰ ਇਹਨਾਂ ਨੇ ਵੈਸੇ ਹੀ ਕੁੱਟ ਮਾਰ ਬੜੀ ਕੀਤੀ ਹੈ ਆਦੇ ਜਵਾਈਆਂ ਭਾਈਆਂ ਨਾਲ।
ਹੂੰ।
ਤੇ ਮੈਂ ਇਹਨਾਂ ਨੂੰ ਕਿਹਾ, ਆਪ ਹੀ ਮੁੰਡੇ ਨੂੰ ਵੇਖ ਗਿਆ, ਆਪ ਹੀ ਪਸੰਦ ਕਰ ਗਿਆ।
ਹੂੰ ਹੂੰ।
ਹੁਣ ਕਹਿੰਦੇ ਨਾ ਪੁੱਤ ਤੈਨੂੰ ਘੱਲਣਾ ਨਹੀਂ, ਇੰਨੇ ਮੁੰਡਾ ਖੁਸਰਾ ਹੈ, ਉਹ ਫਲਾਣਾ ਹੈ। ਮੈਂ ਕਿਹਾ ਮਾਮੂ, ਮੈਂ ਰੀਤੀ ਰਿਵਾਜਾਂ ਨਾਲ ਵਿਆਹ ਕੇ ਆਈ ਹਾਂ, ਪੂਰੇ ਰੀਤੀ ਰਿਵਾਜਾਂ ਨਾਲ।
ਹੂੰ। ਹੂੰ ਹੂੰ।
ਮੈਂ ਕਿਹਾ ਮੈਂ ਹੁਣ ਤੁਹਾਡੇ ਘਰੇ ਵਾਪਸ ਨਹੀਂ ਜਾਣਾ। ਅੱਗੋਂ ਧੀਆਂ ਭੈਣਾਂ ਦੇ ਰਿਸ਼ਤੇ ਮੰਗਦੇ ਨੇ।
ਹੂੰ।
ਬੜੀ ਕੁੱਤੇਖਾਨੀ ਕਰਤੀ ਇਹਨਾਂ ਨੇ।
ਅੱਜ ਕਿਵੇਂ ਆਏ ਨੇ ਮਤਲਬ?
ਅੱਜ ਆਏ ਨੇ, ਮਾਰਨਾ ਚਾਹੁੰਦੇ ਨੇ ਮੈਨੂੰ।
ਕੀ ਕਹਿੰਦੇ?
ਇਹ ਕਹਿੰਦੇ ਸਾਡੇ ਨਾਲ ਵਾਪਸ ਚੱਲ ਜਾ, ਸਾਡੇ ਮਗਰ ਬਿਆਨ ਦੇ, ਆਪਾਂ ਮੁੰਡੇ ਨੂੰ ਸਜ਼ਾ ਦਿਵਾਉਣੀ ਹੈ, ਤੇਰਾ ਘਰ ਵੀ ਬਣਾਉਣਾ।
ਹੂੰ। ਕਾਹਦੇ ਸੀ?
ਮੈਂ ਕਿਹਾ ਸਜ਼ਾ ਨਹੀਂ ਮੈਂ ਮੁੰਡੇ ਨੂੰ ਦਵਾਉਂਦੀ ਜੀ, ਮੇਰਾ ਘਰ ਬਣਾਉਣਾ ਜੀ। ਫਿਰ ਮੈਨੂੰ ਕਹਿੰਦੇ ਤੂੰ ਪੈਸਾ ਪਾ ਲੈ ਕੇ ਆਵੀਂ, ਮੁੰਡੇ ਨਾਲ ਮਿੱਠੀ ਹੋ, ਉਹਦੇ ਕੋਲ ਸੋਨਾ ਲੈ ਕੇ ਆ, ਫਿਰ ਆਪਾਂ ਮੁੰਡੇ ਦੇ ਇਹ ਹੀ ਸੋਨਾ ਮੋਹ ਮੁੰਡੇ ਦੇ ਉੱਤੇ ਲਾਵਾਂਗੇ ਤੇ ਜਾਂ ਉਹਨਾਂ ਦੀ ਭੈਣ ਨਾਲ ਸਾਡਾ ਵਿਆਹ ਕਰਵਾ, ਮੇਰੇ ਭਰਾ ਕਹਿੰਦੇ ਨੇ।
ਹੂੰ। ਹੂੰ ਹੂੰ।
ਤੇ ਅੱਜ ਕਿੰਨੇ ਕੁ ਜਣੇ ਆਏ ਸੀ ਜਿਹੜੇ
ਅੱਜ ਹੈਗੇ ਨੇ ਦਸ ਬਾਰਾਂ ਜਣੇ ਆਏ ਨੇ। ਮੁੰਡੇ ਵੀ, ਹਾਂਜੀ, ਮੁੰ- ਇੱਥੇ ਆਏ ਨੇ, ਮੁੰਡੇ ਵੀ ਆਏ ਨੇ, ਹੋਰ ਰਿਸ਼ਤੇਦਾਰ ਵੀ ਆਏ ਨੇ।
ਤੁਹਾਡੇ ਘਰੇ ਇੱਥੇ ਆਏ ਗੁੱਡੇ? ਅੱਛਾ, ਕੀ ਇਹ ਜਿਹੜਾ ਕਿਹਦੇ ਤੇ ਹਮਲਾ ਕਿੰਦੇ ਕੀਤਾ?
ਮੇਰੇ ਘਰ ਵਾਲੇ ਤੇ ਤੇ ਮੇਰੇ ਸਹੁਰੇ, ਉਹ ਮੇਰੇ ਬਾਕੀ ਮੰਮੀ ਡੈਡੀ ਤੇ।
ਸਹੁਰੇ ਪਰਿਵਾਰ?
ਮੈਂ ਸਹੁਰਾ ਪਰਿਵਾਰ ਮਤਲਬ ਸਾਰਾ ਹੀ ਸੀ ਜਿਹਨੇ ਤੇ ਹਮਲਾ ਕੀਤਾ ਨੇ।
ਕੀ ਚੀਜ਼ ਮਾਰੀ ਇਹਨਾਂ ਦੇ?
ਉਹਨਾਂ ਕੋਲ ਰਫਲਾਂ ਵੀ ਗਈਆਂ ਸੀ, ਕੋਈ ਕਿਰਪਾਨਾਂ ਕੁਰਪਾਨਾਂ ਕਾਪੇ ਵੀ ਲੈ ਰੱਖੇ ਸੀ, ਚੀਜ਼ਾਂ ਵਾਧੂ ਲੈ ਕੇ ਆਏ ਨੇ।
ਹੂੰ ਹੂੰ
ਸਾਨੂੰ ਮਿੱਠੀਆਂ ਗੱਲਾਂ 'ਚ ਲਾ ਕੇ ਇੱਕ ਹੋਰ ਪੰਚਾਇਤ ਮੁੰਡਾ ਆਇਆ ਹੈ, ਇੱਕ ਨਾ ਸਾਡੇ ਪਿੰਡ ਦੀ ਧੀ ਭੈਣ ਹੈ, ਉਹਦਾ ਕੋਈ ਜਵਾਈ ਭਾਈ ਇੱਥੇ ਰਹਿੰਦਾ ਹੈ, ਉਹ ਆਇਆ ਹੈ।
ਹਾਂ। ਹੂੰ
ਉਹ ਸਾਡੇ ਨਾਲ ਪਹਿਲਾਂ ਬਹਿ ਕੇ ਗੱਲਾਂ ਕਰਦਾ ਰਿਹਾ।
ਹੂੰ ਹੂੰ
ਅਸੀਂ ਮਿੱਠੇ ਹੋ ਗਏ, ਮੈਂ ਚਾਹ ਪਾਣੀ ਦਿੱਤਾ। ਮੈਂ ਕਿਹਾ ਚੱਲ ਕਿਤੇ ਮੇਰੇ ਪੇਕਿਆਂ ਵੱਲੋਂ ਕੋਈ ਆਇਆ ਹੋਵੇ, ਕੋਈ ਰਸ- ਮਾਤ ਹੀ ਦੇਵੇਗਾ।
ਹੂੰ ਹੂੰ
ਉਹ ਕੋਲ ਬਹਿ ਕੇ ਗੱਲਾਂ ਕਰਦਾ ਰਿਹਾ। ਉੱਤੋਂ ਉਹਨਾਂ ਚਿਰ ਉਹਨਾਂ ਨੇ ਮੇਰੇ ਮਾਮਿਆਂ ਨਾਲ ਵੀ ਗੱਲ ਕਰਾਤੀ, ਆਦੀ ਭੈਣ ਨਾਲ ਵੀ ਗੱਲ ਕਰਾਤੀ। ਅਸੀਂ ਗੱਲ ਕਰਕੇ ਬਾਹਰ ਹੀ ਗਏ ਦੋਵੇਂ ਜੀ। ਉਹਨਾਂ ਚਿਰ ਮੇਰੇ ਮਾਮੇ ਹਮਲਾ ਕਰਨ ਵੀ ਆ ਗਏ। ਮੈਂ ਇਹਨਾਂ ਕਿਹਾ, ਮੈਂ ਕਿਹਾ ਚੱਲ ਮਾਮਾ ਅਜੇ ਵੀ ਮੈਂ ਸੋਚ ਲਵਾਂਗੀ ਜੀ ਕਿਵੇਂ ਹੈ। ਨਹੀਂ, ਉਹਨਾਂ ਨੇ ਮੇਰੀ ਇੱਕ ਵੀ ਨਹੀਂ ਸੁਣੀ। ਉੱਤੋਂ ਮੁੰਡੇ ਲੈ ਕੇ ਆ ਗਏ, ਉਹ ਜਨਾਨੀ ਵੀ ਨਾਲ ਆ ਗਈ, ਬੜੇ ਜਣੇ ਆਏ ਅੰਕਲ ਇੱਥੇ।
ਤੇ ਕੀ ਅਹ, ਘਰ ਦੇ ਭੰਨ ਤੋੜ ਵੀ ਕੀਤੀ?
ਹਾਂਜੀ, ਸਾਰਾ ਖਿਲਾਰ ਗਏ।
ਕਿੰਨੀ ਕੁ ਜ਼ਿਆਦਾ? ਕੀ ਮਾਰਿਆ
ਕੀਤੀ ਨੇ ਕੁਛ?
ਉਹ ਪੈਸਾ ਵੀ ਲੈ ਗਏ, ਸੋਨਾ ਚਾਂਦੀ ਵੀ ਖੋਹ ਕੇ ਲੈ ਗਏ।
ਤੁਹਾਡੇ ਕੋਲ ਜਿਹੜਾ ਹੈਗਾ?
ਹਾਂਜੀ।
ਹੁਣ ਕੀ ਮੰਗ ਹੈ, ਕਾਰਵਾਈ ਹੋਣੀ ਚਾਹੀਦੀ?
ਹਾਂਜੀ।
ਇਹ ਦਿਨ ਦਿਹਾੜੇ ਗੁੰਡਾਗਰਦੀ ਹੋਈ?
ਹਾਂਜੀ, ਇਨਸਾਫ ਮਿਲਣਾ ਚਾਹੀਦਾ ਮੈਨੂੰ, ਦਿਨ ਦਿਹਾੜੇ ਹੋਈ ਗੁੰਡਾ।
ਉੱਠ ਸਵੇਰੇ ਸਵੇਰੇ ਉੱਠਦੇ ਨਾਲ ਹੀ?
ਹਾਂਜੀ।
ਠੀਕ। ਨਾਮ ਤੁਹਾਡਾ ਜੀ?
ਜੰਗੀਰ singh.
ਜਗੀਰ singh, ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਅਬੀਬ ਵਾਲੇ ਦੇ।
ਤੇ ਜਿਹੜੀ ਨਹੁੰ ਕਿੱਥੇ ਪਈ ਹੈ?
ਨੌ ਦੇ ਆਪਣੇ ਚੱਕੇ ਦੀ, ਸਰਸੇ ਦੀ।
ਕਿਹੜਾ? ਹਾਂਜੀ।
ਅਸੀਂ ਵਿਆਹ ਕੀਤਾ ਬੜੇ ਸ਼ੌਂਕ ਨਾਲ।
ਹੂੰ ਹੂੰ
ਵਾਕਾ ਦਿਨ ਵਾਕਾ ਕਰਨ ਲੱਗ ਪਏ। ਸਾਨੂੰ ਇਹਨਾਂ ਦਾ ਪਤਾ ਨਹੀਂ ਵੀ ਇਹ ਕਿਹੋ ਜਿਹੇ ਬੰਦੇ ਨੇ, ਕਿਹੋ ਜਿਹੇ ਨਹੀਂ। ਕੁੜੀ ਰਹਿਣਾ ਚਾਹੁੰਦੀ, ਉਹ ਆਂਦੇ ਨੇ ਵੀ ਅਸੀਂ ਇੱਕ ਵਿਆਹ ਤੇ ਇਹਦੇ ਨਾਲ ਧੱਕਾ ਕਰੀਏ, ਜੋ ਕੁ ਮਾਲ ਮੂਲ ਅਸੀਂ ਵਾਪਸ ਲੈ ਜਾਈਏ, ਜੋ ਟੂਬ ਛੱਲਾ ਸਾਰਾ ਕੁਝ ਲੈ ਜਾਈਏ।
ਹੂੰ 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 ਹੂੰ
ਵੀ ਉਹ ਕੁੜੀ ਇਹ ਗੱਲ ਚਾਹੁੰਦੀ ਨਹੀਂ ਸੀ, ਇਹਦੇ ਨਾਲ ਧੱਕਾ ਕੀਤਾ ਨੇ।
ਹੂੰ।
ਅੱਜ ਵਾਕ ਕਰਤੇ ਸ- ਬੰਦੇ ਮ- ਸਵੇਰੇ ਆਏ ਨੇ, ਸਾਡਾ ਧੱਕਾ ਕੀਤਾ ਨੇ।
ਕੀ ਸਵੇਰੇ ਆਏ ਨੇ? ਹਾਂ ਹਾਂ।
ਸਾਨੂੰ ਨਹੀਂ ਪਤਾ ਸੀ ਵੀ ਕੀ ਬੰਦਾ ਪਹਿਲਾਂ
ਕੀ ਗੱਲਬਾਤ ਦੇ ਦੌਰਾਨ ਪਹਿਲਾਂ ਗੱਲਬਾਤ ਹੋ ਰਹੀ ਸੀ ਕੀ?
ਕੋਈ ਬੰਦਾ ਘੱਲਿਆ ਸੀ, ਉਹ ਵਿੱਚ ਪੇਤੀ।
ਹਾਂ ਹਾਂ। ਹੂੰ
ਉਹ ਆਂਦਾ ਵੀ ਤੁਸੀਂ ਕੀ ਗੱਲ, ਰੌਲਾ ਕੀ ਆ? ਉਹ ਇਹ ਗੱਲਾਂ ਨਾਲ ਸਾਨੂੰ ਵਾਲਾ ਹੀ ਰੱਖਿਆ ਨੇ।
ਹੂੰ ਹੂੰ
ਉਹਦੇ ਵਿੱਚ ਸਾਨ ਅਸੀਂ ਆਖਿਆ ਵੀ ਰੌਲਾ ਸਾਡਾ ਕੋਈ ਨਹੀਂ ਹੈਗਾ, ਉਹ ਧੱਕਾ ਕਰਦੇ ਨੇ, ਧੱਕੇ ਨਾਲ ਹੀ ਨਹੀਂ ਜਾਂਦੀ।
ਹੂੰ ਹੂੰ ਹੂੰ
ਉਹ ਆਂਦੀ ਮੈਨੂੰ ਘਰ ਵਧੀਆ, ਮੈਂ ਕਿਉਂ ਜਾਵਾਂ? ਮੇਰੇ ਨਾਲ ਕਹਾ ਆਂਦੇ ਨੇ ਹੋਰ ਤੈਨੂੰ ਕਿਸੇ ਭਾ ਦੇਣਾ ਹੈ, ਤੂੰ ਸੋਨਾ ਲੈ ਆ, ਆਹ ਕਰ ਫਲਾਣ, ਤੇਰਾ ਸੋਨਾ ਲਾ ਲੈਣ ਸਾਰਾ ਕੁਛ।
ਹੂੰ ਹੂੰ
ਹੁਣ ਲੁੱਟ ਤੇ ਲੈ ਗਏ ਨੇ, ਗਲੂ ਵੀ ਲੈ ਗਏ ਸਾਰਾ ਕੁਛ, ਛਿੱਕੀ ਤਰੋਈ ਫਿਰੇ ਨੇ, ਸਾਨੂੰ ਮਾਰ ਕੁੱਟ ਤੇ ਪੈਸਾ ਪਾ ਵੀ ਲੈ ਗਏ।
ਹੂੰ ਹੂੰ
ਸਾਡੇ ਨਾਲ ਬੜਾ ਧੱਕਾ ਕੀਤਾ ਨੇ। ਅਸੀਂ ਤਾਂ ਗਰੀਬ ਬੰਦੇ, ਅਸੀਂ ਤਾਂ ਚਾਹਵਾਂ ਨਾਲ, ਸਾਡੇ ਚਾਅ ਨਹੀਂ ਪੂਰੇ ਤੇ ਸਾਡੇ ਸਿਰ ਸੁਰ ਪਾੜ ਗਏ, ਸਾਰਾ ਕੁਛ ਕਰ ਗਏ।
ਹੂੰ ਹੂੰ। ਕਿੰਨੀ ਕੁ ਕੁੱਟਮਾਰ ਕੀਤੀ ਨੇ?
ਕੁੱਟ ਮਾਰ ਬੜੀ ਕੀਤੀ ਨੇ। ਉਹਨਾਂ ਦੇ ਹੱਥੇ ਕਾਪੇ, ਪਤਾ ਨਹੀਂ ਅਸਲਾ ਵੀ ਹੈਗਾ ਹੋਣਾ ਨੇ ਕੁਛ ਨਾ ਕੁਛ, ਹਥਿਆਰ ਲੈ ਤੇ ਆਏ ਨੇ, ਬਾਹਰੋਂ ਆਏ ਨੇ।
ਹਥਿਆਰ ਲੈ ਕੇ ਆਏ ਨੇ? ਬਾਹਰੋਂ ਆਏ ਨੇ ਸਾਰੇ?
ਘੱਟ ਤੋਂ ਘੱਟ ਪੱਚੀ ਤੀਹ ਬੰਦੇ ਸੀ।
ਹੂੰ ਹੂੰ
ਅਸੀਂ ਦੋ ਤਿੰਨ ਪਿਓ ਪੁੱਤਰ ਹੈਗੇ ਸੀ ਤੇ ਇੱਕ ਮੇਰੀ ਨੂੰਹ ਸੀ ਇੱਕ ਮੇਰੀ ਲੜਕੀ ਹੈ, ਮੇਰੇ ਘਰ ਦੇ ਦੀ ਲੱਤ ਤੋੜ ਗਏ ਨੇ।
ਹੂੰ ਭੰਨ ਤੋੜ ਵੀ ਕੀਤੀ?
ਭੰਨ ਤੋੜ ਕਰ ਗਏ ਨੇ, ਸਾਰਾ ਸਾਰਾ ਨੁਕਸਾਨ ਵੀ ਕਰ ਗਏ ਨੇ, ਸੀਸਾ ਸੂਸਾ ਸਭ ਉਹ ਤੋੜ ਗਏ ਨੇ। ਵੇਖ ਮੇਰੇ ਕਮਰਿਆਂ ਦਾ ਹਾਲ ਕੀ ਹੋਇਆ ਪਿਆ।
ਤੁਹਾਡੇ ਤੇ ਕੀ ਮਾਰਿਆ ਇਹਨਾਂ ਨੇ?
ਸਾਡੇ ਤੇ ਕੋਈ ਪਤਾ ਨਹੀਂ ਕੀ ਕਾਪਾ ਮਾਰਿਆ ਨੇ, ਕੀ ਚੀਜ਼ ਮਾਰੀ ਨੇ, ਸਾਨੂੰ ਤਾਂ ਸਮਝ ਹੀ ਨਹੀਂ ਆਈ।
ਤੇਜ਼ ਠੀਕ।
ਸਾਡੇ ਤਾਂ ਬੜਾ ਉਹਨੇ ਧੱਕਾ ਕੀਤਾ, ਬਹੁਤ ਹੀ ਕੀਤਾ।
ਇਹੋ ਜਿਹੇ ਬੰਦੇ ਤੇ ਹੁਣ ਕਾਰਵਾਈ ਦੀ ਮੰਗ ਹੋਣੀ ਚਾਹੀਦੀ।
ਇਹਨਾਂ ਤਾਂ ਇਹ ਸਰਕਾਰ ਨੇ ਕੋਈ ਇਹਨਾਂ ਤੇ ਕਾਰਵਾਈ ਕਰਨੀ ਚਾਹੀਦੀ ਹੈ, ਸਾਡੇ ਮਦਦ ਕਰੇ।
ਦਿਨ ਦਿਹਾੜੇ ਹੋਏਗੀ ਗੁੰਡਾਗਰਦੀ।
ਗੁੰਡੇ ਅੱਜ ਫਿਰ ਮੌਕੇ ਤੋਂ ਖੜੇ ਨੇ, ਆਸੇ ਪਾਸੇ ਖੜੇ ਨੇ, ਦੁਆਲੇ ਵੀ ਘੇਰਾ ਸਾਨੂੰ ਪਾਈ ਖੜੇ ਨੇ, ਵੀ ਇਹਨੇ ਬਾਹਰ ਨਿਕਲ ਨਹੀਂ ਦੇਣਾ ਇਹਨਾਂ ਨੂੰ, ਫਿਰ ਦੁਬਾਰਾ ਪੈਣਾ ਹੈ।
ਹੂੰ ਹੂੰ ਪੁਲਿਸ ਪੁਲਿਸ ਨੂੰ ਪੁਲਿਸ ਨੂੰ ਫੋਨ ਕੀਤਾ, ਅਜੇ ਤੱਕ ਆਈ ਨਹੀਂ?
ਪੁਲਿਸ ਨੇ ਫੋਨ ਕੀਤਾ, ਅਜੇ ਤੱਕ ਕੋਈ ਨਹੀਂ ਅਜੇ ਪਹੁੰਚੀ ਨਹੀਂ, ਅਜੇ ਕੋਈ ਨਹੀਂ ਪਹੁੰਚਿਆ।
ਅਜੇ ਤੱਕ ਨਹੀਂ ਪਹੁੰਚਿਆ ਕੋਈ? ਠੀਕ।
ਪੁਲਿਸ ਕੀ ਪਤਾ ਰਲੀ ਹੋਈ ਕਿ ਕੀ, ਪੈਸੇ ਵਾਲੇ ਬੰਦੇ ਨਹੀਂ, ਗਰੀਬ ਬੰਦੇ, ਸਾਡੇ ਕੁਛ ਨਹੀਂ ਪੱਲੇਗਾ।
ਠੀਕ। ਓਕੇ। ਠੀਕ।